ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਹੁਤ ਚੰਗੀ ਵੈੜ ਦਿਖਾਉਣੀ ਹੈ ਨਗੀਨਾ। ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਭਾਨਪ੍ਰੀਤ ਸਿੰਘ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ ਹੈ 9877868299, ਦੂਜਾ ਨੰਬਰ ਹੈ 79735 50846 ਜੀ।
ਜਿਹੜੀ ਆਪਾਂ ਵੈੜ ਦੇਖੀ ਨੇ ਵੀਰ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ।
ਦੂਜਾ ਸੂਆ।
ਹਾਂਜੀ, ਤੇ ਐ ਮੰਨ ਕੇ 6-7 ਦਿਨ ਬਾਕੀ ਪੈਣਗੇ। ਪਹਿਲਾਂ ਇੱਕ ਹਫ਼ਤਾ ਮੰਨ ਕੇ ਲਵੇ ਤੇ ਪਲੂਣ ਦਾ ਦੁੱਧ ਦਿੱਤਾ ਹੋਇਆ ਬਾਈ 24 ਕਿਲੋ ਦਾ।
ਹਫਤਾ 24 ਕਿਲੋ ਦੁੱਧ ਪਲੂਣ ਦਾ ਪਾਇਆ ਹੋਇਆ ਇਹਦਾ।
ਪਾਇਆ ਹੋਇਆ।
ਇਹ ਆ ਗਈ ਆਪਣੀ ਜਰਸੀ ਦਾ ਤੇ ਸਾਹੀਵਾਲ ਦਾ ਮੇਲ ਆ ਗਿਆ ਹਨਾ?
ਹਾਂ ਬਾਈ, ਕ੍ਰਾਸ ਵੈੜ ਆ ਜੀ।
ਤੇ ਕਰੈਕਟਰ ਦੋਨੇ ਚੀਜ਼ਾਂ ਹੀ ਆ ਗਏ।
ਦੋਨੇ ਚੀਜ਼ਾਂ ਨੇ ਬਾਈ, ਇਹ ਜਿਹੜਾ ਮਰਜ਼ੀ ਬੱਚਾ ਲੈ ਲੈ, ਚਾਹੇ ਜਰਸੀ ਵਾਲਾ ਲੈ, ਉਹ ਵੀ ਬੱਚਾ ਵਧੀਆ ਦਊਗੀ, ਜੇ ਸਾਹੀਵਾਲ ਦਾ ਲੈਣਾ ਉਹ ਵੀ ਬੱਚਾ।
ਤੇ ਹੈ ਗਰਮੀ ਵਾਲਾ ਤੋਹਫਾ ਹੀ।
ਗਰਮੀ ਵਾਲਾ ਬਾਈ ਦਾ।
ਤੇ ਫੈਟ ਵੀ ਮੇਰੇ ਹਿਸਾਬ ਨਾਲ ਮੱਝਾਂ ਨਾਲ ਕੰਪੇਅਰ ਕਰੂ।
ਮੱਝਾਂ ਨਾਲ ਹੀ ਕੰਪੇਅਰ ਕਰੂਗੀ ਬਾਈ।
ਤੇ ਦੁੱਧ ਇਹਦਾ ਮਾਲਕ ਨੇ ਪਿਛਲੀ ਵਾਰ ਦਾ ਕੀ ਦੱਸਿਆ?
ਮਾਲਕ ਕਹਿੰਦੇ ਬਾਈ 24 ਕਿਲੋ ਦਾ ਦੁੱਧ ਪਲੂਣ ਦਾ ਦੁੱਧ ਪਾਇਆ ਹੋਇਆ ਇਹਦਾ।
ਠੀਕ ਹੈ, ਤੇ ਥਣ ਤੁਹਾਨੂੰ ਗੁੱਲੇ ਵਾਲਾ ਜਮਾ ਹਨਾ?
ਹਾਂ ਬਾਈ, ਮੈਂ ਕਹਣਾ ਹੱਥੀਂ ਚਵਾਈ ਵਾਲਾ ਥਣ, ਨਾੜਾਂ ਨੂੜਾਂ ਦੇਖ ਬੈਠ ਦੀਆਂ।
ਤੇ ਇਸ ਵਾਰ ਆਪਾਂ ਅੰਦਾਜ਼ਾ ਲਾ ਸਕੇ ਕਿੰਨਾ ਦੁੱਧ ਪਾ ਦੂਏ?
ਦੁੱਧ ਵੀਰੇ ਆਰਾਮ ਨਾਲ 27 28 ਕਿਲੋ ਦੁੱਧ ਖੁੱਲਾ ਬੱਸੀ ਦੂਗੀ।
ਜੱਟ ਸੌਦਾ ਲਾ ਕੇ ਚੱਲੀਏ ਵੀ 25 ਕਿਲੋ ਮੰਨ ਕੇ ਲੈਣਾ।
25 ਤੋਂ ਬਾਹਰ ਖੁੱਲਾ ਆਰਾਮ ਨਾਲ ਦੁੱਧ ਪਾਊ ਬਾਈ।
ਤੇ ਤੋਰੀਂ ਭਰਾ ਬਾਹਰ ਨੂੰ ਇਹਨੂੰ। ਸੋ ਵੀਰੋ ਦੂਜਾ ਸੂਆ ਸੂੰਦੀ ਆ, ਜਰਸੀ ਦੇ ਵਿੱਚ ਸਾਹੀਵਾਲ ਦਾ ਮੇਲ ਆ ਗਿਆ, ਸਾਹੀਵਾਲ ਵਾਲੇ ਗੁਣ ਥੋੜੇ ਜ਼ਿਆਦਾ ਆ ਗਏ ਇਹਦੇ ਵਿੱਚ। ਤੇ ਬੱਚੇ ਦੋਨੇ ਕਿਸਮ ਦੇ ਪਾਊ ਚੰਗਾ।
ਬੱਚੇ ਦੋਨੇ ਕਿਸਮ ਦੀ ਵਧੀਆ ਪਾਊ ਬਾਈ।
ਤੇ ਮੂੰਹ ਮੱਥਾ ਦੇਖੋ ਕਿਆ ਬਾਤਾਂ, ਤੇ ਸ਼ਾਈਨਿੰਗ ਸੂਨਿੰਗ ਦੇਖੋ ਜਮਾ ਸਲੀਨ ਦੇ ਕੱਪੜੇ ਵਰਗੀ ਪਈ ਆ। ਤੇ ਲੇਵਾ ਦੇਖ ਸਕਦੇ ਹੋ, ਲੇਵੇ ਤੇ ਨਾੜਾਂ ਵਗੈਰਾ ਬਹੁਤ ਚੰਗੀਆਂ, ਸਾਫ ਸੁਥਰੇ ਚੰਗੀਆਂ ਦਿਖਾਈ ਦਿੰਦੀਆਂ। ਤੇ ਜਿੰਦ ਜਾਨ ਤੇ ਬਾਡੀ weight ਜਮਾ ਮੰਨ ਕੇ ਚਲੋ ਮੱਝ ਜਿੰਨਾ ਬਾਡੀ weight ਆ, ਮੰਨਣ ਵਾਲੀ ਗੱਲ ਕੀ ਹੈਗਾ ਹੀ ਆ, ਮੱਝ ਜਿੰਨਾ ਜਮਾ ਆਲਟੋ ਗੱਡੀ ਦੇ ਭਾਰ ਜਿੰਨੀ ਆ ਜਮਾ। ਤੇ ਜਿੰਦ ਜਾਨ ਪਲੀ ਪੁਲੀ ਵੀ ਇੱਕ ਹਫ਼ਤਾ ਲੈ ਜੂ ਹਨਾ?
ਇੱਕ ਹਫ਼ਤਾ ਵੀਰੇ ਆਰਾਮ ਨਾਲ ਹੀ ਲੈ ਜੂ।
ਤੇ ਥਣ ਦਾ ਚੀਪਾ ਚੂਪਾ ਓਕੇ ਆ?
ਵੀਰੇ ਐਨ ਓਕੇ ਚਾਰੇ ਥਣ।
ਮੰਨ ਲਾ ਜੇ ਕਿ ਆਨਲਾਈਨ ਮੰਗਾ ਲੈ, ਦਿੱਕਤ ਤਾਂ ਨਹੀਂ ਹੋਊਗੀ?
ਕੋਈ ਦਿੱਕਤ ਹੀ ਨਹੀਂ ਬਾਈ।
ਠੀਕ ਹੈ। ਸੋ ਬੈਠ ਦੇਖੋ ਜਮਾ ਘੋੜੀ ਵਰਗੀਆਂ, ਪੂਛ ਚੱਕ ਕੇ ਠੰਡੀ ਤੁਰਦੇ ਆ, ਠੰਡੀ ਬਹੁਤ ਆ ਹਨਾ?
ਬਹੁਤ ਠੰਡੀ ਸੁਭਾਅ ਦੀ ਆ ਬਾਈ, ਸਾਫ ਸੁਭਾਅ ਦੀ ਬਹੁਤ ਬੜਾ।
ਸੋ ਬਾਕੀ ਥੱਲੇ ਮਿਲਕ ਵੇਨ ਵਗੈਰਾ ਦੇਖੋ ਜਮਾ ਕਿਆ ਬਾਤ ਆ, ਮੱਝਾਂ ਨਾਲ ਦੀ ਮਿਲਕ ਵੇਨ ਦਿਖਾਈ ਦਿੰਦੀ ਆ। ਤੇ ਠੰਡੀ ਸੀਲ ਦਾ ਕੋਈ ਠੀਕ ਹੈ, ਜਿੱਥੇ ਮਰਜੀ ਮੰਨ ਕੇ ਚੱਲ ਭਾਵੇਂ ਰੇਲ ਦੀ ਲੀਹ ਕੋਲ ਚੋਲਾ ਇਹਨੂੰ ਹਨਾ?
ਕੋਈ ਐ ਕੋਈ ਉਹੀ ਨਹੀਂ ਬਾਈ ਹੈਗੀ ਲੈ। ਕੋਈ ਦਿੱਕਤ ਹੀ ਨਹੀਂ, ਜਿੱਥੇ ਮਰਜ਼ੀ ਚੋਲਾ ਬਾਈ, ਕੋਈ ਚੱਕਰ ਹੀ ਨਹੀਂ।
ਸੋ ਦੇਖੋ ਮੂੰਹ ਮੱਥਾ ਕਿਆ ਬਾਤ ਆ। ਸੋ ਦੇਖੋ ਇੱਕ ਵਾਰ ਫੇਰ ਆਪਾਂ ਦਿਖਾ ਦਈਏ, ਕੱਦ ਕਾਠ ਦੇਖੋ, ਜਿੰਦ ਜਾਨ ਦੇ ਵਿੱਚ ਬੈੜ ਆ, ਦੂਜਾ ਸੂਆ ਸੂੰਦੀ ਆ, ਇੱਕ ਹਫ਼ਤਾ ਬਾਕੀ ਪਿਆ, ਘੋੜੀ ਵਰਗਾ ਤੋਰਾ ਪਿਆ ਪੂਰਾ ਇਹਦਾ ਜਮਾ। ਤੇ ਭਾ ਭੰਤਾ ਇਹਦਾ ਕੀ ਹੋਊਗਾ ਜੀ?
ਪਾਪਾ ਤਾਂ ਬਾਈ ਫੋਨ ਦੀ ਕਰਾਂਗੇ।
ਠੀਕ ਹੈ,
ਇਹ ਬੈੜ ਬਣਨਾ ਬੁਣਨਾ ਬਹੁਤਾ ਬੈੜ ਨੇ, ਪਲਾਈਆਂ ਬਹੁਤ ਪਈਆਂ ਨੇ ਬਾਈ ਇਹ ਤਾਂ।
ਪਲਾਈਆਂ ਪਲੂਈਆਂ ਬਹੁਤ ਆਣਾ ਹਲੇ। ਠੀਕ ਹੈ। ਸੋ ਦੂਜਾ ਸੂਆ ਜੇ ਇਹਨਾਂ ਨੂੰ ਸੂੰਦੀ ਆ
ਦੁੱਧ ਬਈ ਐ ਮੰਨ ਕੇ 28 ਕਿਲੋ 14 ਕਿਲੋ ਇੱਕ ਟਾਈਮ ਦੁੱਧ ਪਾਊਗੀ ਬੱਸੀ।
ਤੇ ਪਾਉ ਵੀ ਫੈਟ ਵਾਲਾ ਜਮਾ ਹਨਾ?
ਫੈਟ ਵਾਲਾ ਪਾਊਗੀ, ਵੱਡੀ ਆ ਬਾਈ, ਕੋਈ ਛੋਟੀ ਜਿੰਦ ਜਾਨ ਵਾਲੀ ਨਹੀਂ, ਜਿਹਦੇ ਬੈਤੂ ਦੁੱਧ ਉਹੀ ਪਾਊਗੀ।
ਠੀਕ ਹੈ। ਸੋ ਫੁੱਲ ਸਾਈਜ਼ ਦੇ ਵਿੱਚ ਆ, ਦੂਜਾ ਸੂਆ ਸੂੰਦੀ ਆ, 25 ਤੋਂ ਪਾਰ ਦੁੱਧ ਮੰਨ ਕੇ ਲੈ ਲਿਓ। ਪਿੰਡ ਹੰਡਿਆਇਆ।
ਪਰ ਆਏ ਆ ਬਾਈ, ਜਿਹਨੇ ਵੀਰ ਨੇ ਕੋਈ ਜਰਸੀ ਦਾ ਬੱਚਾ ਲੈਣਾ ਹੈਗਾ ਨਾ, ਜਿਹਨੂੰ ਸ਼ੌਂਕ ਹੈਗਾ, ਉਹ ਜਰਸੀ ਦਾ ਬੱਚਾ ਵੀ ਤਾਂ ਟੌਪ ਦਾ ਲੈ ਸਕਦਾ ਹੈਗਾ।
ਠੀਕ ਹੈ, ਠੀਕ ਹੈ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, 9877868299।
86 82 ਦੂਜਾ ਨੰਬਰ ਹੈ 9735 50846, ਇਹ ਵੱਡੇ ਭਰਾ ਨੰਬਰ ਜੀ।
ਤੇ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।